ਰੁੱਖਾਂ ਨੂੰ ਲੈ ਕੇ ਵੱਖ-ਵੱਖ ਸੰਸਥਾਵਾਂ ਮੌਕੇ ਸਮੇਂ ਅਨੁਸਾਰ ਆਪੋ ਆਪਣਾ ਸੰਘਰਸ਼ ਕਰਦੀਆਂ ਨੇ। ਦੱਸ ਦਈਏ ਕਿ ਕੁਛ ਸਮਾਂ ਪਹਿਲਾਂ ਮੱਤੇਵਾੜਾ ਜੰਗਲ ਹੈ, ਜਿੱਥੇ ਅੱਜ ਅਸੀਂ ਪੁੱਜੇ ਹਾਂ। ਇੱਥੋਂ ਦੇ ਹਾਲਾਤ ਕੀ ਨੇ? ਸਰਕਾਰਾਂ ਵੱਲੋਂ ਇਹਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਗਈ, ਵੱਖ-ਵੱਖ ਤਰ੍ਹਾਂ ਦੇ ਸੰਸਥਾਵਾਂ ਨੇ ਆ ਕੇ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਪੀ ਏ ਸੀ ਇੱਕ ਸੰਸਥਾ ਬਣੀ ਹੋਈ ਹੈ, ਜਿਨ੍ਹਾਂ ਦੇ ਵੱਲੋਂ ਇਹਨੂੰ ਬਚਾਉਣ ਵਾਸਤੇ ਚਾਹੇ ਮੱਤੇਵਾੜਾ ਜੰਗਲ ਹੋਵੇ ਜਾਂ ਬੁੱਢਾ ਦਰਿਆ ਹੋਵੇ ਜਾਂ ਵਾਤਾਵਰਨ ਸਫਾਈ ਦੀ ਗੱਲ ਹੋਵੇ, ਤਾਂ ਇਹਨਾਂ ਵੱਲੋਂ ਐਫਰਟ ਕੀਤੇ ਜਾਂਦੇ ਨੇ। ਗੱਲ ਕਰਾਵਾਂਗੇ ਤੁਹਾਡੇ ਨਾਲ ਪੀਏਸੀ ਕਮੇਟੀ ਦੇ ਜਿਹੜੇ ਇੰਚਾਰਜ ਨੇ, ਹੈੱਡ ਨੇ, ਜਿਹੜੇ ਇਸ ਨੂੰ ਮੇਨਟੇਨ ਕਰਕੇ ਚਲਾਉਂਦੇ ਆ, ਉਹਨਾਂ ਦਾ ਕੀ ਕਹਿਣਾ ਇਸ ਵਿਸ਼ੇ ਅੱਜ ਕੀ ਮੀਟਿੰਗ ਕੀਤੀ ਗਈ ਹੈ ਤੇ ਕੌਣ ਕੌਣ ਪੁੱਜੇ ਨੇ। ਬੈਨੀਵਾਲ ਸਾਹਿਬ, ਅੱਜ ਦੇ ਮੱਤੇਵਾੜਾ ਮਿਸ਼ਨ ਦੇ ਵਿੱਚ ਜਿੱਥੇ ਕੀ ਤੁਹਾਡਾ ਮੰਤਵ ਰੱਖਿਆ ਗਿਆ?
ਮੰਤਵ ਇਹ ਹੈਗਾ ਜੀ, ਬੜਾ ਕਲੀਅਰ ਹੈ, ਸਾਰਿਆਂ ਨੂੰ ਪਤਾ ਵੀ ਪੀਏਸੀ ਇੱਕ ਇਹ ਹੈ ਵੀ ਕਹ ਲਓ ਸੰਸਥਾ ਹੈਗੀ ਆ ਜਿਹੜੀ এনवायरमेਂਟ ਤੇ ਕੰਮ ਕਰਦੀ ਹੈ। ਉਹ ਚਾਹੇ ਧਰਤੀ ਹੇਠਲਾ ਪਾਣੀ ਹੋਵੇ, ਚਾਹੇ ਬੁੱਢੇ ਦਰਿਆ ਦਾ ਮਸਲਾ ਹੋਵੇ, ਬੁੱਢਾ ਦਰਿਆ ਜਾ ਕੇ ਸਤਲੁਜ ਨੂੰ ਪੋਲਿਊਟ ਕਰਦਾ, ਜੰਗਲਾਂ ਨੂੰ ਬਚਾਉਣ ਦੀ ਗੱਲ ਹੋਵੇ। ਔਰ ਤੁਹਾਨੂੰ ਇਹ ਵੀ ਕਰਾਂ ਮੈਂ ਦੱਸਣ 'ਚ ਇਹ ਵੀ ਕਹ ਲਓ ਫਖਰ ਮਹਿਸੂਸ ਕਰਦਾ ਵੀ ਇੱਥੇ ਇੱਕ ਇਸ ਜੰਗਲ ਦੇ ਨਾਲ ਹਜ਼ਾਰ ਏਕੜ ਦੇ ਵਿੱਚ ਟੈਕਸਟਾਈਲ ਪਾਰਕ ਲੱਗਣ ਜਾ ਰਿਹਾ ਸੀਗਾ, ਜਿਹਦੇ ਚੋਂ ਜਿਵੇਂ ਬੁੱਢੇ ਦਰਿਆ 'ਚ ਡਾਈਂਗ ਦਾ ਇਹ ਆ ਵੀ ਇੰਡਸਟਰੀ ਦਾ ਪਾਣੀ ਪੈਂਦਾ, ਸੇਮ ਉਹੋ ਜਿਹਾ ਪ੍ਰੋਜੈਕਟ ਇੱਥੇ ਆ ਰਿਹਾ ਸੀਗਾ। ਉਹ ਪੰਜਾਬ ਦੇ ਵਾਸੀਆਂ ਨੇ, ਪੰਜਾਬ ਦੇ ਵਾਤਾਵਰਨ ਪ੍ਰੇਮੀਆਂ ਨੇ ਉਹਨੂੰ ਇਹ ਵੀ ਮੋਰਚਾ ਲਾ ਕੇ ਉਹ ਫਤਿਹ ਕੀਤਾ। ਔਰ ਉਦੋਂ ਸਾਡੇ ਧਿਆਨ 'ਚ ਆਇਆ ਵੀ ਇਹ ਮੱਤੇਵਾੜਾ ਜੰਗਲ ਜਿਹੜਾ ਹੈਗਾ ਤਾਂ ਸਾਡਾ ਵਿਰਾਸਤੀ ਜੰਗਲ ਸੀਗਾ, ਇਹਦੇ 'ਚ ਦਰੱਖਤਾਂ ਦੀ ਇਹ ਵੀ ਕਹਿ ਲਓ ਜਿਹੜੀ ਹੈਗੀ ਆ, ਜਿੰਨੀ ਦਰੱਖਤਾਂ ਦਾ ਕਵਰ ਹੋਣਾ ਚਾਹੀਦਾ ਉਹ ਹੈ ਨਹੀਂਗਾ। ਅਸੀਂ ਬੱਚਿਆਂ ਨੂੰ, ਅਗਲੀਆਂ ਜਨਰੇਸ਼ਨ ਨੂੰ ਇੱਥੇ ਲਿਆ ਕੇ ਅਵੇਅਰ ਕਰ ਰਹੇ ਹਾਂ, ਤਾਂ ਅਸੀਂ ਇਹ ਵੀ ਕਹਿ ਲਓ ਵਰ੍ਹੇਗੰਢ।
ਤੁਹਾਡੇ ਕਿੰਨੇ ਸਕੂਲਾਂ ਨੇ ਪਾਰਟੀਸਪੇਟ ਕੀਤਾ?
ਇਹਦੇ 'ਚ ਦੇਖੋ ਜੀ, ਸਾਰਿਆਂ ਨਾਲੋਂ ਪਹਿਲਾਂ ਸਾਡੇ Ramgarhia senior secondary school Millerganj, Ramgarhia college boys girl ਦਾ ਇਹ ਵੀ ਕਹਿ ਲਓ ਬੱਚੇ ਆਏ। ਫਿਰ ਇਹ ਆ ਵੀ ਜੀਪੀਐਸ ਦੇ ਆਏ, ਰਾੜਾ ਸਾਹਿਬ ਸੰਤ ਬਾਬਾ ਈਸ਼ਰ ਸਿੰਘ ਮੈਮੋਰੀਅਲ ਪਬਲਿਕ ਸਕੂਲ ਤੋਂ ਆਏ, ਐਕਸੀਲੈਂਟ ਪਬਲਿਕ ਸਕੂਲ ਤੋਂ ਆਏ। ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ ਜਿਹੜੇ ਬੱਚੇ ਨੇ ਉਹ ਉਹਨਾਂ ਨੇ ਪਾਰਟੀਸਪੇਟ ਇਹ ਵੀ ਕੀਤਾ। ਔਰ ਇੰਡੀਵਿਜੂਅਲ ਸੰਸਥਾ ਜਿਹੜੀਆਂ ਹੈਗੀਆਂ ਨੇ, ਸਿੰਘ ਸਭਾਵਾਂ ਹੈਗੀਆਂ ਨੇ, ਉਹਨਾਂ ਨੇ ਲੁਧਿਆਣਿਓਂ ਆ ਕੇ।
ਤੁਹਾਨੂੰ ਕੀ ਮਹਿਸੂਸ ਹੋ ਰਿਹਾ ਕਿ ਬੱਚਿਆਂ ਦਾ ਪਾਰਟੀਸਪੇਟ ਕਰਨਾ ਕਿੰਨਾ ਕੁ ਭਵਿੱਖ ਵਾਸਤੇ ਚੰਗਾ ਹੋਏਗਾ?
ਦੇਖੋ, ਇਸ ਤਰ੍ਹਾਂ ਹੈਗਾ, ਮੈਂ ਬੜੀ ਕਲੀਅਰ ਜੀ ਗੱਲ ਕਰਦਾ, ਜਿਹੜਾ ਆਹ ਵਾਤਾਵਰਨ ਆਪਾਂ ਕ੍ਰੀਏਟ ਕੀਤਾ, ਪੋਲੂਸ਼ਨ ਹੋਇਆ, ਉਹ ਜਿਹੜੀ ਆ ਸਾਡੀ ਆ ਸੱਠ ਪੈਂਹਠ ਸਾਲ ਵਾਲੀ ਜਨਰੇਸ਼ਨ, ਅਸੀਂ ਅਸੀਂ ਜ਼ਿੰਮੇਵਾਰ ਹਾਂ। ਅਸੀਂ ਦਰੱਖਤ ਕੱਟੇ, ਅਸੀਂ ਪਾਣੀ ਗੰਧਲਾ ਕੀਤਾ। ਕਮ ਸੇ ਕਮ ਅਸੀਂ ਆਪਣੀਆਂ ਜਨਰੇਸ਼ਨ ਨੂੰ ਸਮਝਾ ਸਕੀਏ ਵੀ ਸਾਡੇ ਤੋਂ ਇਹ ਗਲਤੀਆਂ ਹੋਈਆਂ ਨੇ, ਆਓ ਬੱਚਿਓ, ਜਿਹੜੇ ਦਰੱਖਤ ਅਸੀਂ ਕੱਟੇ ਉਹ ਦਰੱਖਤ ਇਹ ਆ ਵੀ ਕਰੋ ਠੀਕ ਕਰੀਏ, ਪਾਣੀ ਆਪਣਾ ਬਚਾਈਏ। ਸਾਡਾ ਇਹ ਮਿਸ਼ਨ ਹੈ ਜੀ। ਧੰਨਵਾਦ।